ਇੱਕ ਕਾਬਲ ਟੀਚਰ ਆ ਜਿਹਦੀ ਕਾਬਲੀਅਤ ਦੀ ਧੁੰਮ ਦੂਰ ਦੂਰ ਤੱਕ ਪਈ ਹੋਈ ਆ। ਬਹੁਤ ਸਾਰੇ ਅਫਸਰਾਂ ਦੇ ਬੱਚੇ ਉਹਦੇ ਤੋਂ ਪੜ੍ਹ ਕੇ ਵਿਦੇਸ਼ਾਂ 'ਚ ਸੈੱਟ ਹੋਏ ਵੇ ਆ। ਗ੍ਰਿਫਤਾਰ ਨਹੀਂ, ਉਹਨੂੰ ਅਗਵਾ ਕਰਦੀ ਆ ਪੁਲਿਸ, CIA staff Bathinda. ਔਰ ਜਿਸ ਤਰ੍ਹਾਂ ਕੋਹ ਕੋਹ ਕੇ ਉਹਨੂੰ ਮਾਰਿਆ ਗਿਆ, ਉਹ ਤੋਂ ਇੱਕ ਗੱਲ ਸਾਫ਼ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਦਾ ਕਿਸੇ ਵੇਲੇ ਵੀ ਬਿਨਾਂ ਵਜ੍ਹਾ ਪੰਜਾਬ ਦੀ ਪੁਲਿਸ ਕੋਹ ਕੋਹ ਕੇ ਕਤਲ ਕਰ ਸਕਦੀ ਆ। ਇਹ ਨਰਿੰਦਰਦੀਪ ਕਿਸੇ ਦਾ ਵੀ ਹੋ ਸਕਦਾ, ਕਿਸੇ ਦਾ ਵੀ ਗੱਭਰੂ ਪੁੱਤ, ਕਿਸੇ ਨੂੰ ਵੀ ਸੜਕ ਤੇ ਜਾਂਦੇ ਫੜ ਕੇ ਪੁਲਿਸ ਜਿਹੜੀ ਹੈਗੀ ਆ ਮਾਰ ਸਕਦੀ ਹੈਗੀ ਆ। ਤੇ ਜੇ ਐਡਾ ਵੱਡਾ ਕਾਰਾ ਕਰਕੇ ਵੀ ਦੋਸ਼ੀ ਪੁਲਿਸ ਅਧਿਕਾਰੀ ਬਚ ਜਾਂਦੇ ਹੈਗੇ ਆ, ਤਾਂ ਫਿਰ ਉਹਨਾਂ ਨੂੰ ਇੱਕ ਲਾਇਸੈਂਸ ਮਿਲ ਜਾਣਾ ਹੈਗਾ ਕਿ ਪੰਜਾਬ 'ਚ ਜਿੱਥੇ ਮਰਜ਼ੀ, ਜੋ ਮਰਜ਼ੀ, ਜਿਹਦੇ ਨਾਲ ਜਿਵੇਂ ਮਰਜ਼ੀ ਕੀਤਾ ਜਾ ਸਕਦਾ ਹੈ। ਪੁਲਿਸੀਆ ਰਾਜ ਸਥਾਪਿਤ ਕੀਤਾ ਜਾ ਚੁੱਕਾ ਹੈ। ਕਰਨਲ ਬਾਠ ਦੇ ਨਾਲ ਜੋ ਕੁਝ ਹੋਇਆ, ਹਰ ਦੂਜੇ ਦਿਨ ਪੰਜਾਬ 'ਚ ਇੱਕ ਕਤਲ ਕੀਤਾ ਜਾ ਰਿਹਾ। ਕੁਝ ਦਿਨ ਪਹਿਲਾਂ ਹਰ ਰੋਜ਼ ਕਿਸੇ ਦੀ ਲੱਤ 'ਚ ਗੋਲੀ ਮਾਰੀ ਜਾਂਦੀ ਸੀ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਨਸ਼ਾ ਤਸਕਰ ਕਹਿ ਕੇ। ਕੱਲ ਨੂੰ ਠੀਕ 12 ਵਜੇ ਦੁਪਹਿਰੇ ਟਿਕਾਣਾ ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਜਿਹੜਾ ਗੋਨਿਆਣਾ ਮੰਡੀ ਦੇ ਵਿੱਚ, ਉੱਥੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈਗੀ ਅਸੀਂ ਰੱਖੀ ਆ ਪਰਿਵਾਰ ਨਾਲ ਮਿਲ ਕੇ, ਤਾਂ ਕਿ ਜਿਹੜਾ ਇਨਸਾਫ ਆ ਉਹ ਲਿਆ ਜਾ ਸਕੇ। ਕਰਨਲ ਬਾਠ ਦੇ ਨਾਲ ਜਿਸ ਤਰ੍ਹਾਂ ਹੋਇਆ, ਜੇ ਪੰਜਾਬ ਸਰਕਾਰ ਦੇ ਵਿੱਚ ਰੱਤੀ ਭਰ ਵੀ ਕਣ ਹੁੰਦਾ ਤੇ ਇਹ ਪੁਲਿਸ ਨੂੰ ਲਗਾਮ ਉਹਦੀ ਖਿੱਚਦੀ।
ਨਰਿੰਦਰਦੀਪ ਕਤਲਕਾਂਡ ਮਾਮਲੇ ਦੇ ਵਿੱਚ ਜਿਵੇਂ ਜਿਵੇਂ ਪਰਤਾਂ ਖੁੱਲ੍ਹਦੀਆਂ ਜਾਂਦੀਆਂ, ਉਵੇਂ ਉਵੇਂ ਉਹ ਘਟਨਾ ਹੋਰ ਭਿਆਨਕ ਰੂਪ ਧਾਰਨ ਕਰਦੀ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਉਹਦੇ ਨਾਲ ਤਸ਼ੱਦਦ ਹੋਇਆ, ਜਿਸ ਤਰੀਕੇ ਦੇ ਨਾਲ ਉਹਨੂੰ ਟੌਰਚਰ ਕੀਤਾ ਗਿਆ, ਉਹਦੇ ਕਰੰਟ, ਜਿਵੇਂ ਦੱਸਿਆ ਕਿ ਉਹਦੇ ਸਰੀਰ ਦੇ ਹਰ ਇੱਕ ਹਿੱਸੇ ਤੇ ਕਰੰਟ ਲਗਾਇਆ ਗਿਆ, ਤਾਂ ਉਸ ਤੋਂ ਬਾਅਦ ਜਿੰਨੇ ਵੀ ਇਨਸਾਫ ਪਸੰਦ ਲੋਕ ਹੈ ਪੰਜਾਬ ਦੇ, ਉਹਨਾਂ ਦੇ ਹਿਰਦੇ ਵਲੂੰਧਰੇ ਗਏ, ਉਹਨਾਂ ਦੇ ਠੇਸ ਲੱਗੀ ਹੈ ਤੇ ਉਹ ਇਨਸਾਫ ਲਈ ਮੈਦਾਨ 'ਚ ਨਿੱਤਰਨਾ ਸ਼ੁਰੂ ਹੋ ਗਿਆ। ਤਾਂ ਕਿਸਾਨ ਜਥੇਬੰਦੀਆਂ ਵੀ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ ਅੱਜ ਉਹਨਾਂ ਦੇ ਪਰਿਵਾਰ ਕੋਲ ਪਹੁੰਚੀਆਂ ਤੇ ਪਰਿਵਾਰ ਨੇ ਜਿਹੜਾ ਕੱਲ 10 ਵਜੇ ਦਾ ਰੱਖਿਆ ਪ੍ਰੋਗਰਾਮ, ਉਹਦੇ ਸਬੰਧ ਦੇ ਵਿੱਚ ਵੀ 12 ਵਜੇ ਦਾ ਕੱਲ ਰੱਖਿਆ, ਉਹਦੇ ਸਬੰਧ ਦੇ ਵਿੱਚ ਵੀ ਸਮਰਥਨ ਦੇਣ ਦਾ ਐਲਾਨ ਕੀਤਾ। ਬਾਕੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਕਿਉਂ ਲੱਗਿਆ ਬਾਈ ਵੀ ਇਹ ਮੁੱਦੇ ਨੂੰ ਹੁਣ ਇੱਥੇ ਹੀ ਨਹੀਂ, ਇੱਕ ਨਰਿੰਦਰ ਤੱਕ ਹੀ ਨਹੀਂ ਸੀਮਤ ਰਹਿਣ ਦੇਣਾ ਚਾਹੀਦਾ, ਇਹਨੂੰ ਉੱਪਰ ਲੈ ਕੇ ਜਾਣਾ ਚਾਹੀਦਾ?
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੂੰਗਾ ਪੰਜਾਬ ਦੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ, ਹਰ ਤਬਕੇ ਦੀ ਜਥੇਬੰਦੀ ਜਿਹੜੀ ਦਰਦ ਰੱਖਦੀ ਆ, ਜਿਹਦੇ ਬੱਚੇ ਆ, ਜਿਹਨੂੰ ਐਂ ਲੱਗਦਾ ਵੀ ਕਿਸੇ ਵੇਲੇ ਕਿਸੇ ਦੀ ਵੀ ਜਾਨ ਇੱਥੇ ਲਈ ਜਾ ਸਕਦੀ ਆ। ਕੱਲ ਨੂੰ ਠੀਕ 12 ਵਜੇ ਦੁਪਹਿਰੇ ਟਿਕਾਣਾ ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਜਿਹੜਾ ਗੋਨਿਆਣਾ ਮੰਡੀ ਦੇ ਵਿੱਚ, ਉੱਥੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈਗੀ ਅਸੀਂ ਰੱਖੀ ਆ ਪਰਿਵਾਰ ਨਾਲ ਮਿਲ ਕੇ, ਤਾਂ ਕਿ ਜਿਹੜਾ ਇਨਸਾਫ ਆ ਉਹ ਲਿਆ ਜਾ ਸਕੇ। ਇਹ ਇੰਨੀ ਭਿਆਨਕ ਘਟਨਾ ਆਮ ਤੌਰ ਤੇ ਕੀ ਹੁੰਦਾ ਕਿ ਪੁਲਿਸ ਕਿਸੇ ਦੇ ਦੋਸ਼ ਲਗਾਉਂਦੀ ਆ, ਹਨਾ, ਕਿ ਵੀ ਇਹ ਆ ਚੋਰੀ ਕਰ ਰਿਹਾ ਸੀ, ਇਹ ਡਾਕਾ ਮਾਰ ਰਿਹਾ ਸੀ, ਇਹ ਨਸ਼ਾ ਤਸਕਰ ਸੀ, ਇਹਦੇ ਕੋਲ ਨਜਾਇਜ਼ ਹਥਿਆਰ ਸੀ, ਇਹਨੇ ਪੁਲਿਸ ਤੇ ਹਮਲਾ ਕਰਤਾ। ਕਿਸੇ ਵੀ ਤਰ੍ਹਾਂ ਦਾ ਦੋਸ਼ ਲਗਾ ਕੇ ਉਹ ਕਿਸੇ ਬੰਦੇ ਦਾ ਕਤਲ ਕਰ ਦਿੰਦੀ, ਜਿਹੜਾ ਕਿ ਉਹ ਵੈਸੇ ਵੀ ਉਂਝ ਵੀ ਨਹੀਂ ਕਰ ਸਕਦੀਗੀ, ਉਹ 'ਤੇ ਵੀ ਕਾਨੂੰਨੀ ਕਾਰਵਾਈ ਕਰ ਸਕਦੀ ਹੈ। ਪਰ ਇੱਕ ਬੰਦਾ ਜਿਹੜਾ ਕਿ ਆਈਲੈਟਸ ਸੈਂਟਰ ਚਲਾਉਂਦਾ, ਇੱਕ ਕਾਬਲ ਟੀਚਰ ਆ, ਜਿਹਦੀ ਕਾਬਲੀਅਤ ਦੀ ਧੁੰਮ ਦੂਰ ਦੂਰ ਤੱਕ ਪਈ ਹੋਈ ਆ, ਬਹੁਤ ਸਾਰੇ ਅਫਸਰਾਂ ਦੇ ਬੱਚੇ ਉਹਦੇ ਤੋਂ ਪੜ੍ਹ ਕੇ ਵਿਦੇਸ਼ਾਂ 'ਚ ਸੈੱਟ ਹੋਏ ਵੇ ਆ, ਉਹ ਫਿਰੋਜ਼ਪੁਰ ਕਿਸੇ ਕੰਮ ਜਾ ਰਿਹਾ, ਉਹਨੂੰ ਰਸਤੇ 'ਚ ਰੋਕਿਆ ਜਾਂਦਾ, ਗ੍ਰਿਫਤਾਰ ਨਹੀਂ, ਉਹਨੂੰ ਅਗਵਾ ਕਰਦੀ ਆ ਪੁਲਿਸ, CIA staff Bathinda. ਔਰ ਜਿਸ ਤਰ੍ਹਾਂ ਕੋਹ ਕੋਹ ਕੇ ਉਹਨੂੰ ਮਾਰਿਆ ਗਿਆ, ਉਹ ਤੋਂ ਇੱਕ ਗੱਲ ਸਾਫ਼ ਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੰਦੇ ਦਾ ਕਿਸੇ ਵੇਲੇ ਵੀ ਬਿਨਾਂ ਵਜ੍ਹਾ ਪੰਜਾਬ ਦੀ ਪੁਲਿਸ ਕੋਹ ਕੋਹ ਕੇ ਕਤਲ ਕਰ ਸਕਦੀ ਆ। ਇਹ ਪੰਜਾਬ ਦੇ ਵਿੱਚ ਜਿਹੜਾ ਪੁਲਸੀਆ ਰਾਜ ਸਥਾਪਿਤ ਕੀਤਾ ਜਾ ਰਿਹਾ, ਇਹ ਉਹਦੀ ਮੂੰਹ ਬੋਲਦੀ ਤਸਵੀਰਾਂ, ਪੁਲਸੀਆ ਰਾਜ ਸਥਾਪਿਤ ਕੀਤਾ ਜਾ ਚੁੱਕਾ ਹੈ। ਕਰਨਲ ਬਾਠ ਦੇ ਨਾਲ ਜੋ ਕੁਝ ਹੋਇਆ, ਹਰ ਦੂਜੇ ਦਿਨ ਪੰਜਾਬ 'ਚ ਇੱਕ ਕਤਲ ਕੀਤਾ ਜਾ ਰਿਹਾ। ਕੁਝ ਦਿਨ ਪਹਿਲਾਂ ਹਰ ਰੋਜ਼ ਕਿਸੇ ਦੀ ਲੱਤ 'ਚ ਗੋਲੀ ਮਾਰੀ ਜਾਂਦੀ ਸੀ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਨਸ਼ਾ ਤਸਕਰ ਕਹਿ ਕੇ। ਤੇ ਇਹ ਅਸੀਂ ਉਦੋਂ ਵੀ ਕਹਿ ਰਹੇ ਸੀਗੇ ਇਹ ਕਿ ਜਦੋਂ Bhagwant Mann ਨੇ ਕਹਿਣਾ ਕਿ ਪੀਲਾ ਪੰਜਾ ਜਿਹੜਾ ਨਸ਼ਾ ਤਸਕਰਾਂ ਤੇ ਚੱਲਣਾ, ਉਹ ਪੀਲਾ ਪੰਜਾ ਨਸ਼ਾ ਤਸਕਰਾਂ ਤੇ ਨਹੀਂ ਚੱਲਿਆ, ਉਹ ਅਸਲ ਦੇ ਵਿੱਚ ਲੋਕਾਂ ਤੇ ਜ਼ਬਰ ਢਾਉਣ ਦੇ ਲਈ। ਤੇ ਪੰਜਾਬ ਜਿਹੜਾ ਕਿ ਬਹੁਤ ਲੰਮੇ ਸਮੇਂ ਬਾਅਦ ਇੱਕ ਪੁਲਿਸ ਦੀ ਦਹਿਸ਼ਤ ਤੋਂ ਘਟ ਕੇ ਇੱਕ ਥੋੜਾ ਜਿਹਾ ਸੁੱਖ ਦਾ ਸਾਹ ਲੈਣ, ਭਾਵੇਂ ਜ਼ਿੰਦਗੀ 'ਚ ਬਹੁਤ ਤਕਲੀਫਾਂ ਨੇ ਪੰਜਾਬੀਆਂ ਦੇ, ਪਰ ਇਸ ਮਾਮਲੇ ਇੱਕ ਦਹਿਸ਼ਤ ਦੇ ਵਿੱਚੋਂ, ਸਰਕਾਰ ਦੀ ਸਟੇਟ ਦੀ ਦਹਿਸ਼ਤ ਚੋਂ ਨਿਕਲਿਆ ਸੀ। ਉਹਨਾਂ ਨੂੰ ਪੰਜਾਬ ਦੇ ਵਿੱਚ ਬਿਨਾਂ ਦਹਿਸ਼ਤ ਤੋਂ ਜਿਉਂਦੇ ਜੋ ਲੋਕ ਚੰਗੇ ਨਹੀਂ ਲੱਗਦੇਗੇ, ਇਸ ਕਰਕੇ ਉਹ ਪੰਜਾਬ ਦੇ ਵਿੱਚ ਦਹਿਸ਼ਤ ਪਾਉਣਾ ਚਾਹੁੰਦੇ ਆ। ਕਰਨਲ ਬਾਠ ਦੇ ਨਾਲ ਜਿਸ ਤਰ੍ਹਾਂ ਹੋਇਆ, ਜੇ ਪੰਜਾਬ ਸਰਕਾਰ ਦੇ ਵਿੱਚ ਰੱਤੀ ਭਰ ਵੀ ਕਣ ਹੁੰਦਾ ਤੇ ਇਹ ਪੁਲਿਸ ਨੂੰ ਲਗਾਮ ਉਹਦੀ ਖਿੱਚਦੇ। ਪਰ ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ CIA staff ਨੇ ਇੱਕ ਮੁੰਡਾ ਦਰੜ ਕੇ ਜਿਹੜਾ ਸੀ ਮਾਰਤਾ, ਪਰਿਵਾਰ ਨੂੰ ਦਬਾ ਲਿਆ, ਪਰਿਵਾਰ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ। ਧਰਮਕੋਟ ਦੇ ਵਿੱਚ ਮੁੰਡਾ ਸੀਗਾ, ਪੁਲਿਸ ਹਿਰਾਸਤ 'ਚ ਮਾਰਤਾ। ਬਠਿੰਡੇ ਦੇ ਵਿੱਚ ਦੋ ਹਿਰਾਸਤੀ ਕਤਲ ਜਿਹੜੇ ਹੈਗੇ ਆ ਉਹ ਹੋ ਚੁੱਕੇ ਆ। ਤੇ ਆਹ ਤਾਂ ਬਿਲਕੁਲ ਵੀ ਸੜਕ ਤੇ ਤੁਰੇ ਜਾਂਦੇ ਬੰਦੇ ਨੂੰ ਜਿਸ ਤਰ੍ਹਾਂ ਅਗਵਾ ਕਰਕੇ ਮਾਰਿਆ, ਇਹ ਪੰਜਾਬ ਦੇ ਹਰ ਬੰਦੇ ਨੂੰ ਜਿੰਦੀਆਂ ਅੱਖਾਂ ਦੇਖਦੀਆਂ ਨੇ, ਜਿੰਦਾ ਦਿਮਾਗ ਸੋਚਦਾ ਤੇ ਜਿੰਦਾ ਦਿਲ ਧੜਕਦਾ, ਉਹਨੂੰ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ ਚਾਹੀਦੀ, ਕਿਉਂਕਿ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਇਹ ਨਰਿੰਦਰਦੀਪ ਕਿਸੇ ਦਾ ਵੀ ਹੋ ਸਕਦਾ, ਕਿਸੇ ਦਾ ਵੀ ਗੱਭਰੂ ਪੁੱਤ ਕਿਸੇ ਨੂੰ ਵੀ ਸੜਕ ਤੇ ਜਾਂਦੇ ਫੜ ਕੇ ਪੁਲਿਸ ਜਿਹੜੀ ਹੈਗੀ ਆ ਮਾਰ ਸਕਦੀ ਹੈਗੀ ਆ। ਤੇ ਜੇ ਐਡਾ ਵੱਡਾ ਕਾਰਾ ਕਰਕੇ ਵੀ ਦੋਸ਼ੀ ਪੁਲਿਸ ਅਧਿਕਾਰੀ ਬਚ ਜਾਂਦੇ ਹੈਗੇ ਆ, ਤਾਂ ਫਿਰ ਉਹਨਾਂ ਨੂੰ ਇੱਕ ਲਾਇਸੈਂਸ ਮਿਲ ਜਾਣਾ ਹੈਗਾ ਕਿ ਪੰਜਾਬ 'ਚ ਜਿੱਥੇ ਮਰਜ਼ੀ, ਜੋ ਮਰਜ਼ੀ, ਜਿਹਦੇ ਨਾਲ ਜਿਵੇਂ ਮਰਜ਼ੀ ਕੀਤਾ ਜਾ ਸਕਦਾ ਹੈਗਾ। ਤਾਂ ਇਸ ਕਰਕੇ ਇਹਦੇ ਤੇ ਪੰਜਾਬ ਦੇ ਲੋਕ, ਪੰਜਾਬ ਜਿਹਨੇ ਹਰੇਕ ਜ਼ਬਰ ਦਾ ਟਾਕਰਾ ਕੀਤਾ, ਹਰੇਕ ਜ਼ਬਰ ਦਾ ਵਿਰੋਧ ਕੀਤਾ ਹੈਗਾ, ਉਹ ਇਸ ਪੰਜਾਬ ਦੇ ਜਿਹੜਾ ਪੁਲਸੀਆ ਸਟੇਟ ਖੜੀ ਕਰਤੀ ਹੈ Bhagwant Mann ਦੀ ਸਰਕਾਰ ਨੇ, ਇਸ ਪੁਲਸੀਆ ਸਟੇਟ ਦਾ ਡਟਵਾਂ ਜਿਹੜਾ ਹੈਗਾ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ। ਤੇ ਉਸ ਵਿਰੋਧ ਦੀ ਰੂਪਰੇਖਾ ਉਲੀਕਣ ਵਾਸਤੇ ਕੱਲ ਨੂੰ 29 ਮਈ ਦੁਪਹਿਰੇ ਠੀਕ 12 ਵਜੇ ਟਿਕਾਣਾ ਭਾਈ ਜੈਤਾ ਜੀ ਗੁਰਦੁਆਰਾ ਸਾਹਿਬ ਜਿਹੜਾ ਗੋਨਿਆਣਾ ਮੰਡੀ ਆ, ਉੱਥੇ ਅਸੀਂ ਜਿਹੜੀ ਮੀਟਿੰਗ ਹੈਗੀ ਰੱਖੀ ਆ, ਉਹਦੇ 'ਚ ਅਸੀਂ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕਾਂਗੇ। ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਨਰਿੰਦਰਦੀਪ ਨੂੰ ਤਾਂ ਨਹੀਂ ਵਾਪਸ ਲੈ ਕੇ ਆ ਸਕਦੇ, ਪਰ ਇਹ ਹੋਰ ਨਰਿੰਦਰਦੀਪ ਨਾ ਇਸ ਤਰ੍ਹਾਂ ਬਣਨ, ਹੋਰ 5 ਸਾਲਾਂ ਦੇ ਕਿਸੇ ਬੱਚੇ ਦੇ ਸਿਰ ਤੋਂ ਬਾਪ ਦਾ ਸਾਇਆ ਨਾ ਉੱਠ ਜੇ, ਕਿਸੇ ਬਜ਼ੁਰਗਾਂ ਦਾ ਆਸਰਾ ਨਾ ਬੁਢਾਪੇ 'ਚ ਚਲਾ ਜਾਵੇ, ਉਹਦੇ ਵਾਸਤੇ ਪੰਜਾਬੀਆਂ ਨੂੰ ਇਸ ਵਧੀਕੀ ਦੇ ਖਿਲਾਫ ਬੋਲਣਾ ਪਏਗਾ, ਇਸ ਵਧੀਕੀ ਦੇ ਖਿਲਾਫ ਡਟਣਾ ਪਏਗਾ ਔਰ ਇਸ ਪਰਿਵਾਰ ਨੂੰ ਇਹ ਸਮਝ ਕੇ ਕਿ ਸਾਡੇ ਨਾਲ ਵਾਪਰਿਆ, ਇਨਸਾਫ ਦਿਵਾਉਣ ਲਈ ਜਿਹੜਾ ਅੱਗੇ ਹੈਗਾ ਉਹ ਆਉਣਾ ਪਵੇਗਾ। ਉਹਦੇ ਵਾਸਤੇ ਕੱਲ ਨੂੰ ਅਸੀਂ ਜਿਹੜੀ ਆ ਸੰਘਰਸ਼ ਦੀ ਰੂਪਰੇਖਾ ਸਾਰੀਆਂ ਜਥੇਬੰਦੀਆਂ ਜਿੰਨੇ ਵੀ ਆਉਣਗੇ ਮਿਲ ਕੇ ਜਿਹੜੀ ਰੂਪਰੇਖਾ ਹੈਗੀ ਆ ਉਹ ਉਲੀਕਾਂਗੇ। ਤੇ ਜਿੰਨਾ ਪਰਿਵਾਰ ਨੂੰ ਵੀ ਬੇਨਤੀ ਕਰਾਂਗੇ, ਪਰਿਵਾਰ ਵੈਸੇ ਉਹ ਕਹਿ ਰਿਹਾ ਕਿ ਅਸੀਂ ਇਨਸਾਫ ਲਈ ਖੜਾਂਗੇ, ਉਹ ਡਟੇ ਰਹਿਣ। ਪੰਜਾਬ ਦੇ ਲੋਕ ਕਦੇ ਵੀ ਹੱਕ ਸੱਚ ਲਈ ਖੜਨ ਵਾਲੇ ਦੀ ਪਿੱਠ ਜਿਹੜੀ ਹੈਗੀ ਨਹੀਂ ਲੱਗਣ ਦਿੰਦੇ।
ਮੇਰੇ ਇੱਕ ਸਵਾਲ ਇੱਥੇ ਹੈ, ਮਤਲਬ ਜਿਹੜੀਆਂ ਆਪਾਂ ਅਸੀਂ ਕਹਿੰਦੇ 84 ਤੋਂ ਲੈ ਕੇ 92 95 ਤੱਕ ਜੋ ਪੁਲਿਸ ਦੀਆਂ ਵਧੀਕੀਆਂ ਹੋਈਆਂ, ਉਸ ਸਮੇਂ ਦੇ ਮੁੱਖ ਮੰਤਰੀ ਤੇ ਉਸ ਸਮੇਂ ਦੇ ਡੀਜੀਪੀ ਨੂੰ ਲੋਕ ਅੱਜ ਵੀ ਬੁੱਚੜ ਦੇ ਨਾਂ ਨਾਲ ਯਾਦ ਕਰਦੇ ਆ। ਮਤਲਬ ਉਹਨਾਂ ਦੇ ਨਾਮ ਨਾਲ ਪਰ ਲੋਕਾਂ ਦੇ ਆਟੋਮੈਟਿਕ ਬੁੱਚੜ ਲੱਗ ਜਾਂਦਾ ਕਿ ਜੋ ਉਹਨਾਂ ਨੇ ਕੀਤਾ। ਕੀ ਲੱਗਦਾ ਜਿਹੜਾ ਕੁਝ ਅੱਜ ਵਾਪਰ ਰਿਹਾ, ਆਉਣ ਵਾਲੀਆਂ ਸਾਡੀਆਂ ਨਸਲਾਂ ਜਾਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਅੱਜ ਦੇ ਮੁੱਖ ਮੰਤਰੀਆਂ ਨੂੰ ਵੀ ਕਿਤੇ ਉਹ ਨਾ ਸੰਬੋਧਨ ਕਰਨ ਲੱਗ ਜਾਣ?
ਬਿਲਕੁਲ ਜੀ, ਉਸ ਤਰ੍ਹਾਂ ਸੰਬੋਧਨ ਇਹਨਾਂ ਦੇ ਜਿਉਂਦੇ ਜੀ, ਇਹਨਾਂ ਦੇ ਰਾਜਕਾਲ 'ਚ ਹੀ ਸੰਬੋਧਨ ਕਰਨਾ ਸ਼ੁਰੂ ਕਰਤਾ ਲੋਕਾਂ।
ਹੂੰ
ਅੱਜ ਇਹ ਖਬਰ ਆ ਕਿ ਬਠਿੰਡੇ ਪੰਜਾਬ ਦੇ ਸੀਐਮ ਆਏ ਹੋਏ ਆ, ਇੱਥੇ ਰੁਕੇ ਹੋਏ ਆ ਤੇ ਬਠਿੰਡੇ ਜ਼ਿਲ੍ਹੇ 'ਚ ਆਹ ਕੁਛ ਵਾਪਰਿਆ
ਹੂੰ ਹੂੰ ਹੂੰ
ਤੇ ਉਹਨਾਂ ਦਾ ਇੱਥੇ ਐਮਐਲਏ ਆਇਆ, ਉਹਨੇ ਇੱਕ ਸ਼ਬਦ ਨਹੀਂ ਬੋਲਿਆ।
ਹੂੰ
ਇੱਥੇ ਆ ਕਹਿ ਰਿਹਾ ਕਿ ਮੇਰੀ ਘਰ ਵਾਲੀ ਬਿਮਾਰ ਆ ਜਾਂ ਹੋਰ ਸਾਰਾ ਇਸ ਤਰ੍ਹਾਂ ਦੀਆਂ ਗੱਲਾਂ।
ਹੂੰ
ਜਿਵੇਂ ਹੁੰਦਾ ਨਾ ਕਿ ਬੰਦਿਆਂ ਜਿਵੇਂ ਦਿਲ ਹੀ ਨਹੀਂ ਹੈ ਇਹ ਸਰਕਾਰ ਦੇ ਨਾ, ਯਾਨੀ ਕਿ ਦਿਲ ਹੀ ਨਹੀਂ ਹੈ, ਧੜਕਦਾ ਹੀ ਨਹੀਂ ਹੈ ਕਿ ਇਸ ਪੰਜਾਬ ਦੇ ਲੋਕਾਂ ਨੇ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਪੀਤਾ ਇਹਨਾਂ ਤੋਂ।
ਹੂੰ
ਲੋਕਾਂ ਤੇ ਦੋਸ਼ ਹੁੰਦਾ ਨਾ ਕਿ ਇਹ ਵੋਟਾਂ ਪੈਸੇ ਲੈ ਕੇ ਪਾ ਦਿੰਦੇ ਜੀ, ਦਾਰੂ ਲੈ ਕੇ ਪਾ ਦਿੰਦੇ ਜੀ, ਇਹਨਾਂ ਤੋਂ ਪਾਣੀ ਦਾ ਗਲਾਸ ਤੱਕ ਨਹੀਂ ਪੀਤਾਗਾ ਤੇ 92 ਸੀਟਾਂ ਦੇਤੀਆਂ ਇਹਨਾਂ ਨੂੰ, ਠੀਕ ਆ।
ਹੂੰ
ਤੇ ਇਹ ਉਹਦਾ ਸਿਲਾ ਪੰਜਾਬ ਦੇ ਲੋਕਾਂ ਨੂੰ ਆਹ ਦੇ ਰਹੇ ਹੈਗੇ ਆ।
ਹੂੰ
ਕਦੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਕੂੜ ਪ੍ਰਚਾਰ ਕਰਤਾ, ਠੀਕ ਆ। ਕਿਉਂ ਵੀ ਕੋਈ ਆਸਰਾ ਸਮਾਜ ਦੇ ਵਿੱਚ ਲੋਕਾਂ ਦਾ ਕੋਈ ਬਣ ਰਿਹਾ, ਉਹਨੂੰ ਬਦਨਾਮ ਇੰਨਾ ਕੀਤਾ ਜਾਵੇ।
ਠੀਕ ਹੈ, ਤੇ ਅੱਜ ਜੇ ਤੁਸੀਂ ਕਹਿੰਦੇ ਹੋ ਕਿ ਪੁਲਿਸ ਤੁਹਾਡੀ ਰਾਖੀ ਲਈ ਆ, ਤੇ ਜੇ ਪੁਲਿਸ ਇਹ ਕੁਝ ਕਰ ਰਹੀ ਹੈਗੀ ਆ, ਤੇ ਲੋਕ ਰਾਖੀ ਦੀ ਫਰਿਆਦ ਕਿਹਦੇ ਕੋਲੇ ਕਰਨ? ਜੇ ਅਦਾਲਤਾਂ ਸਜ਼ਾ ਦੇਣ ਲਈ ਆ, ਠੀਕ ਆ, ਤੇ ਪੁਲਿਸ ਬੰਦਿਆਂ ਨੂੰ ਖੜ ਖੜ ਫੜ ਕੇ ਬਿਨਾਂ ਵਜ੍ਹਾ ਕਤਲ ਕਰ ਰਹੀ ਆ, ਮਾਰ ਰਹੀ ਹੈਗੀ ਆ, ਫਿਰ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਫਿਰ ਅਦਾਲਤਾਂ ਕਾਹਦੇ ਵਾਸਤੇ ਬਣੀਆਂ ਨੇ? ਤੇ ਜੇ ਪੁਲਿਸ ਨੇ ਇਦਾਂ ਨਜਿੱਠਣਾ ਹੈਗਾ ਤੇ ਸਰਕਾਰਾਂ ਨੇ ਚੁੱਪ ਰਹਿਣਾ ਹੈਗਾ, ਤੇ ਫਿਰ ਵੋਟਾਂ ਵਾਲਾ ਤਮਾਸ਼ਾ ਵੀ ਬੰਦ ਕਰ ਦੇਣਾ ਚਾਹੀਦਾ ਹੈਗਾ। ਜੇ ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਜੇ ਇੱਕ ਵੀ ਨਾਗਰਿਕ ਨੂੰ ਕੋਈ ਪਰੇਸ਼ਾਨੀ ਹੈਗੀ ਆ, ਤਾਂ ਡੈਮੋਕ੍ਰੈਟਿਕ ਵੈਲਿਊਜ਼ ਇਹ ਕਹਿੰਦੀਆਂ ਨੇ ਕਿ ਸਰਕਾਰ ਨੂੰ ਉਹਨੂੰ ਐਡਰੈਸ ਹੋਣਾ ਚਾਹੀਦਾ ਕਿ ਇਹ ਸਾਡੇ ਬਸ਼ਿੰਦੇ ਨੂੰ ਕੀ ਪ੍ਰੋਬਲਮ ਆ, ਉਹਦੀ ਗੱਲ ਸੁਣੀ ਜਾਵੇ। ਕੀ ਨਰਿੰਦਰਦੀਪ ਇਸ ਪੰਜਾਬ ਦਾ ਬਸ਼ਿੰਦਾ ਨਹੀਂ ਸੀਗਾ? ਕੀ ਉਹਦੇ ਪਰਿਵਾਰ ਦੀ ਗੱਲ ਸੁਣੀ ਜਾਣੀ ਕਿ ਬਈ ਉਹਨਾਂ ਦਾ ਪੁੱਤ ਕੋਹ ਕੋਹ ਕੇ ਪੁਲਿਸ ਨੇ ਮਾਰ ਦਿੱਤਾ? ਕੀ ਇਹ ਗੱਲ ਪੰਜਾਬ ਦੇ ਕਿਸੇ ਵੀ ਚੁਣੀ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਆ ਕੇ ਸੁਣਨ ਦੀ ਕੋਸ਼ਿਸ਼ ਕੀਤੀ? ਜੇ ਇੱਥੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਬਿਆਨ ਆ ਗਏ, ਅਸੀਂ ਕਿਸਾਨ ਜਥੇਬੰਦੀਆਂ ਇੱਥੇ ਬੋਲ ਰਹੀਆਂ ਨੇ, ਹੋਰ ਇਨਸਾਫ ਪਸੰਦ ਲੋਕ ਬੋਲ ਰਹੇ ਨੇ, ਤੇ ਜਿਨ੍ਹਾਂ ਦਾ ਰਾਜ ਭਾਗ ਆ, ਕੀ ਉਹਨਾਂ ਨੂੰ ਦਿਖ ਨਹੀਂ ਰਿਹਾ? ਜੇ ਉਹਨਾਂ ਨੂੰ ਨਹੀਂ ਦਿਖ ਰਿਹਾ, ਠੀਕ ਆ, ਉਹ ਦੇਖ ਕੇ ਵੀ ਅਣਦੇਖਿਆ ਕਰ ਰਹੇ ਹੈਗੇ ਆ, ਤਾਂ ਇਹਦੇ ਵਾਸਤੇ ਫਿਰ ਪੰਜਾਬੀਆਂ ਨੂੰ ਹੀ ਆਪਣੇ ਪੰਜਾਬ ਨੂੰ ਬਚਾਉਣ ਲਈ ਅੱਗੇ ਆਉਣਾ ਪੈਣਾ। ਇਹ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਉਮੀਦ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਇਹ ਪਰਿਵਾਰ ਵੀ ਇਹ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਹੱਕ ਸੱਚ ਇਨਸਾਫ ਦਾ ਪੱਲਾ ਫੜਨ ਵਾਲੇ ਲੋਕ ਹੀ ਇਹਨਾਂ ਦੇ ਨਾਲ ਖੜਨ ਤੇ ਇਨਸਾਫ ਦਿਵਾਉਣ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ।
ਤਾਂ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਗਈ ਹੈ, ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਰਜਿੰਦਰਦੀਪ ਸਿੰਘ ਵਾਲਾ ਨੇ ਅਪੀਲ ਕੀਤੀ ਹੈ ਕਿ ਸਾਰੇ ਇਨਸਾਫ ਪਸੰਦ ਲੋਕ, ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ, ਤਾਂ ਕੱਲ੍ਹ ਉਹ 12 ਵਜੇ ਟਿਕਾਣਾ ਭਾਈ ਜਗਤਾ ਜੀ ਗੋਨਿਆਣਾ ਮੰਡੀ ਵਿਖੇ ਪਹੁੰਚੋ ਤਾਂ ਕਿ ਇਹ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅਗਲੀ ਰਣਨੀਤੀ ਬਣਾਈ ਜਾ ਸਕੇ।